ਆਸਾ ਮਹਲਾ ਪਹਿਲਾ। ਨਿਵ ਨਿਵ ਪਾਇ ਲਗੂੰ ਗੁਰ ਆਪਣੇ, ਆਤਮ ਰਾਮ ਨਿਹਾਰਿਆ। ਕਰਤ ਵਿਚਾਰ ਹਿਰਦੈ ਹਰਿ ਰਵਿਆ, ਹਿਰਦੈ ਦੇਖ ਵਿਚਾਰਿਆ। ਬੋਲੋ ਰਾਮ ਕਰੇ ਨਿਸਤਾਰਾ, ਗੁਰ ਪ੍ਰਸਾਦ ਰਤਨ ਹਰਿ ਲਾਭੈ। ਮਿਟੈ ਅਗਿਆਨ ਹੋਇ ਉਜਿਆਰਾ। ਰਹਾਉ। ਰਵਣੀ ਰਵੈ ਬੰਧਨ ਨਹੀਂ ਤੂਟੇ, ਵਿੱਚ ਹਉਮੈ ਭਰਮ ਨ ਜਾਈ। ਸਤਿਗੁਰ ਮਿਲੈ ਤਾਂ ਹਉਮੈ ਟੂਟੈ, ਤਾਂ ਕੋ ਲੇਖੈ ਪਾਈ। ਹਰ ਹਰ ਨਾਮ ਭਗਤ ਪ੍ਰਿਆ ਪ੍ਰੀਤਮ, ਸੁਖ ਸਾਗਰ ਉਰ ਧਾਰੇ। ਭਗਤ ਵਛਲ ਜਗ ਜੀਵਨ ਦਾਤਾ, ਮਤ ਗੁਰਮਤਿ ਹਰਿ ਨਿਸਤਾਰੇ। ਮਨ ਸਿਉ ਜੂਝ ਮਰੈ ਪ੍ਰਭ ਪਾਏ, ਮਨਸਾ ਮਨਿ ਸਮਾਏ। ਨਾਨਕ ਕਿਰਪਾ ਕਰੇ ਜਗ ਜੀਵਨ, ਸਹਿਜ ਭਾਇ ਲਿਵ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਰਾਗ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦਰਜ ਬਾਣੀ ਵਿੱਚੋਂ ਅੱਜ ਇਹ 16ਵਾਂ ਸ਼ਬਦ ਵਿਚਾਰ ਸਾਂਝੇ ਕਰਦੇ ਹਾਂ। ਰਹਾਉ ਦੀ ਪੰਕਤੀ ਜੋ ਕੇਂਦਰੀ ਭਾਵ ਹੈ, ਉਹ ਹੈ, ਬੋਲੋ ਰਾਮ ਕਰੇ ਨਿਸਤਾਰਾ। ਬੋਲੋ ਰਾਮ, ਵੀ ਪਰਮਾਤਮਾ ਦਾ ਨਾਮ ਮੁਖ ਤੋਂ ਉਚਾਰਨ ਕਰੋ, ਪ੍ਰਭੂ ਦਾ ਮੁਖ ਨਾਲ ਸਿਮਰਨ ਕਰੋ, ਪ੍ਰਭੂ ਨੂੰ ਬੋਲੋ ਮੂੰਹ, ਕਰੇ ਨਿਸਤਾਰਾ, ਉਹ ਪ੍ਰਭੂ ਦਾ ਨਾਮ ਤੁਹਾਡਾ ਨਿਸਤਾਰਾ ਕਰ ਦੇਵੇਗਾ। ਇਹ ਜਿਹੜਾ ਤੁਹਾਡੀ ਭਗਤੀ ਭਾਵਨਾ ਹੋਵੇਗੀ, ਮੁਖ ਨਾਲ ਪ੍ਰਭੂ ਦਾ ਉਚਾਰਨ ਕਰਨਾ, ਇਹ ਕਰੇ ਨਿਸਤਾਰਾ, ਤੁਹਾਡਾ ਨਿਸਤਾਰਾ ਭਾਵ ਤੁਸੀਂ ਭਵ ਸਾਗਰ ਤੋਂ, ਮੋਹ ਮਾਇਆ ਤੋਂ, ਵਿਕਾਰਾਂ ਤੋਂ, ਹਉਮੈ ਦੇ ਪ੍ਰਭਾਵ ਤੋਂ ਮੁਕਤ ਹੋ ਕੇ ਮਾਨੋ ਤਰ ਜਾਓਗੇ। ਇਹਦੇ ਵਿੱਚ ਬੰਦਾ ਆਪਣੇ ਜੀਵਨ ਨੂੰ ਡੋਬ ਲੈਂਦਾ ਹੈ ਵਿਕਾਰਾਂ ਵਿੱਚ, ਹਉਮੈ ਦੇ ਪ੍ਰਭਾਵ ਹੇਠ ਬੰਦਾ ਦੱਬਿਆ ਰਹਿੰਦਾ, ਡੁੱਬਿਆ ਰਹਿੰਦਾ, ਇਹਦੇ ਚੋਂ ਨਿਸਤਾਰਾ ਹੋ ਜਾਏਗਾ। ਗੁਰ ਪ੍ਰਸਾਦ ਰਤਨ ਹਰਿ ਲਾਭੈ, ਗੁਰੂ ਦੀ ਕਿਰਪਾ ਨਾਲ ਇਹ ਹਰੀ ਦਾ ਨਾਮ ਰੂਪੀ ਰਤਨ, ਇਹ ਕੀਮਤੀ ਪਦਾਰਥ ਲੱਭਦਾ ਹੈ। ਮਿਟੈ ਅਗਿਆਨ, ਫਿਰ ਅੰਦਰੋਂ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਹੈ। ਅਗਿਆਨਤਾ ਦੇ ਕਾਰਨ ਜਿਹੜਾ ਬੰਦਾ ਐਸੇ ਕੰਮਾਂ ਵਿੱਚ ਉਲਝਿਆ ਰਹਿੰਦਾ ਹੈ ਜਿਹੜੇ ਉਸਦੇ ਲਈ ਜੀਵਨ ਦਾ ਕੋਈ ਮਨੋਰਥ ਨਹੀਂ ਹੁੰਦੇ, ਜਿਹੜੇ ਬਿਲਾ ਵਜ੍ਹਾ ਦੀ ਇਨਸਾਨ ਆਪਣੀ ਸਿਹਤ ਖਰਾਬ ਕਰਦਾ, ਬਿਨਾਂ ਵਜ੍ਹਾ ਦੀ ਆਪਣੀ ਐਨਰਜੀ ਵੇਸਟ ਕਰਦਾ, ਉਹਨਾਂ ਕੰਮਾਂ, ਅਗਿਆਨਤਾ ਦੇ ਕੰਮਾਂ ਤੋਂ ਖਲਾਸੀ ਹੋ ਜਾਂਦੀ ਹੈ, ਉਹ ਅਗਿਆਨ ਮਿਟਦਾ ਹੈ, ਹੋਏ ਉਜਿਆਰਾ। ਅਤੇ ਗਿਆਨ ਦਾ ਚਾਨਣ, ਗਿਆਨ ਦਾ ਪ੍ਰਕਾਸ਼, ਸੱਚੀ ਸੋਝੀ, ਵਿਵੇਕ ਬੁੱਧ ਪ੍ਰਾਪਤ ਹੋਣ ਦੇ ਕਾਰਨ ਉਹ ਜੋ ਵੀ ਕਰਮ ਕਰਦਾ ਹੈ, ਉਹ ਧਰਮ ਨਿਆਂ ਕਰਦਾ, ਧਰਮ ਵਾਲੇ ਕੰਮ ਕਰਦਾ, ਅਧਰਮ ਦੇ ਕੰਮ ਨਹੀਂ ਕਰਦਾ। ਇਹ ਪਰਮਾਤਮਾ ਦੇ ਸਿਮਰਨ ਦੀ ਇਹ ਮਿਹਰ ਹੈ ਕਿ ਇਹ ਨਿਸਤਾਰਾ ਹੁੰਦਾ ਹੈ, ਔਰ ਇਹ ਹੁੰਦਾ ਗੁਰੂ ਦੀ ਕਿਰਪਾ ਨਾਲ। ਗੁਰ ਪ੍ਰਸਾਦ, ਪ੍ਰਸਾਦ, ਗੁਰੂ ਪ੍ਰਸਾਦ ਮਤਲਬ ਹੈ, ਗੁਰੂ ਹੈ ਬਾਣੀ। ਤੋ ਬਾਣੀ ਦੇ ਰਾਹੀਂ, ਬਾਣੀ ਪੜ੍ਹ ਕੇ, ਵਿਚਾਰ ਕੇ, ਬਾਣੀ ਅਨੁਸਾਰ ਗੁਰਸਿੱਖੀ ਜੀਵਨ ਜੀਉ ਕੇ ਗੁਰਬਾਣੀ ਬਣੀਆਂ ਵਾਲੀ ਅਵਸਥਾ ਤੱਕ ਪਹੁੰਚ ਕੇ ਇਹ ਫਿਰ ਇਹ ਰਤਨ ਰੂਪੀ ਪ੍ਰਭੂ ਦਾ ਨਾਮ ਮਿਲਦਾ ਹੈ, ਜਿਹਦੀ ਇਹ ਬਰਕਤ ਹੁੰਦੀ ਹੈ ਕਿ ਅਗਿਆਨਤਾ ਦਾ ਅੰਧੇਰਾ ਮਿਟਦਾ ਹੈ ਔਰ ਗਿਆਨ ਦਾ ਪ੍ਰਕਾਸ਼ ਇਨਸਾਨ ਦੇ ਅੰਦਰ ਪ੍ਰਗਟ ਹੁੰਦਾ ਹੈ। ਨਿਵ ਨਿਵ ਪਾਇ ਲਗੂੰ ਗੁਰ ਆਪਣੇ, ਆਤਮ ਰਾਮ ਨਿਹਾਰਿਆ। ਇਹ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ। ਗੁਰੂ ਨਾਨਕ ਸਾਹਿਬ ਨੇ ਕਿਸੇ ਵਿਅਕਤੀ ਨੂੰ ਗੁਰੂ ਨਹੀਂ ਸੀ ਧਾਰਨ ਕੀਤਾ। ਅਕਾਲ ਪੁਰਖ ਵਾਹਿਗੁਰੂ ਨੇ ਧੁਰੋਂ ਹੀ ਉਹਨਾਂ ਦੀ ਗੁਰਿਆਈ ਕੀਤੀ, ਉਹਨਾਂ ਨੂੰ ਗਿਆਨ ਬਖਸ਼ਿਆ। ਤੇ ਇਸ ਲਈ ਗੁਰ ਆਪਣੇ ਆਤਮ ਰਾਮ ਨਿਹਾਰਿਆ, ਅਗਰ ਪਾਇ ਲਗੂੰ ਗੁਰ ਤੇ ਮਤਲਬ ਪ੍ਰਭੂ ਦੇ ਚਰਨਾਂ ਨੂੰ ਲੱਗਣਾ ਗੁਰੂ ਨਾਨਕ ਸਾਹਿਬ ਦਾ। ਨਿਵ ਨਿਵ ਪਾਇ ਲਗੂੰ ਗੁਰ ਆਪਣੇ, ਮੈਂ ਉਸ ਪ੍ਰਮਾਤਮਾ ਜੋ ਮੇਰਾ ਗੁਰੂ ਹੈ, ਉਹਦੇ ਮੈਂ ਚਰਨੀਂ ਲੱਗਦਾ ਹਾਂ ਨਿਵ ਨਿਵ ਕੇ। ਤੇ ਆਤਮ ਰਾਮ ਨਿਹਾਰਿਆ, ਜਿਸ ਬਰਕਤ ਨਾਲ ਮੈਂ ਆਤਮ ਰਾਮ ਨੂੰ, ਭਾਵ ਹਿਰਦੇ ਵਿੱਚ ਵਸਦੇ ਪ੍ਰਭੂ ਨੂੰ ਅਤੇ ਸਰਵ ਵਿਆਪਕ ਪ੍ਰਭੂ ਦੀ ਜੋਤ ਨੂੰ ਅੱਖਾਂ ਨਾਲ ਨਿਹਾਰ ਲਿਆ, ਭਾਵ ਗਿਆਨ ਦੇ ਨੇਤਰਾਂ ਨਾਲ ਉਸ ਨੂੰ ਅਨੁਭਵ ਕਰ ਲਿਆ, ਮਹਿਸੂਸ ਕਰ ਲਿਆ। ਮੈਨੂੰ ਹਰ ਪਾਸੇ ਉਹ ਫਿਰ ਦਿਸ ਪਿਆ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕਰਤ ਵਿਚਾਰ ਹਿਰਦੈ ਹਰਿ ਰਵਿਆ, ਹਿਰਦੈ ਦੇਖ ਵਿਚਾਰਿਆ। ਉਸ ਪ੍ਰਮਾਤਮਾ ਨੂੰ ਜਦੋਂ ਹਿਰਦੇ ਵਿੱਚ ਦੇਖਿਆ, ਫਿਰ ਉਹਦਾ ਵਿਚਾਰ ਚੱਲ ਪਿਆ। ਉਸ ਪ੍ਰਭੂ ਦੀ ਸਿਫਤ ਸਲਾਹ, ਉਹਦਾ ਗੁਣਗਾਨ ਹਿਰਦੇ ਚੱਲ ਪਿਆ। ਕਰਤ ਵਿਚਾਰ, ਇਹ ਵਿਚਾਰ ਕਰਨ ਨਾਲ ਹਿਰਦੈ ਹਰਿ ਰਵਿਆ, ਹਿਰਦੇ ਵਿੱਚ ਉਹ ਫਿਰ ਰਵ ਪਿਆ, ਹਿਰਦੇ ਚੋਂ ਦਿਸ ਪਿਆ ਅਤੇ ਹਿਰਦੇ ਅੰਦਰ ਉਹਦੀ ਵਿਚਾਰ ਚੱਲ ਪਈ, ਉਹਦੀ ਸੋਚ, ਉਹਦਾ ਸਿਮਰਨ ਚੱਲ ਪਿਆ। ਤੇ ਇਹ ਫਿਰ ਪ੍ਰਭੂ ਦੀ ਸਿਫਤ ਸਲਾਹ ਵਾਲੀ ਵਿਚਾਰ ਮੇਰੇ ਹਿਰਦੇ ਵਿੱਚ ਚੱਲ ਪਈ, ਜਦੋਂ ਇਹ ਪ੍ਰਭੂ ਦੀ ਮਿਹਰ ਹੋਈ, ਗੁਰੂ ਰੂਪੀ ਪ੍ਰਭੂ ਦੀ ਮਿਹਰ ਹੋਈ। ਇਸ ਲਈ ਭਾਈ ਤੁਸੀਂ ਵੀ ਬੋਲੋ ਰਾਮ, ਪਰਮਾਤਮਾ ਨਾਮ ਬੋਲਿਆ ਕਰੋ, ਸਿਮਰਨ ਕਰਿਆ ਕਰੋ, ਇਹ ਨਿਸਤਾਰਾ ਕਰਦਾ ਜੇ ਤੇ ਗੁਰੂ ਦੀ ਕਿਰਪਾ ਨਾਲ ਮਿਲਦਾ ਜੇ ਇਹ ਕੀਮਤੀ ਰਤਨ। ਇਹਦੇ ਨਾਲ ਅਗਿਆਨਤਾ ਦਾ ਅੰਧੇਰਾ ਦੂਰ ਹੋ ਕੇ ਗਿਆਨ ਦਾ ਪ੍ਰਕਾਸ਼ ਹੁੰਦਾ ਹੈ। ਰਵਨੀ ਰਵੈ ਬੰਧਨ ਨਹੀਂ ਤੂਟੇ, ਵਿੱਚ ਹਉਮੈ ਭਰਮ ਨ ਜਾਈ। ਲੇਕਿਨ ਕੁਝ ਵਾਰ ਇਨਸਾਨ ਕੀ ਕਰਦਾ ਹੈ ਕਿ ਜ਼ੁਬਾਨੋਂ ਜ਼ੁਬਾਨੀ ਰਵਨੀ ਰਵੈ, ਐਵੇਂ ਜ਼ੁਬਾਨੋਂ ਜ਼ੁਬਾਨੀ ਧਰਮ ਦੀਆਂ ਗੱਲਾਂ ਕਰਦਾ ਰਹਿੰਦਾ ਹੈ, ਪਰਮਾਤਮਾ ਦੀਆਂ ਗੱਲਾਂ ਕਰਦਾ ਰਹਿੰਦਾ ਹੈ, ਲੇਕਿਨ ਉਹ ਅੰਦਰੋਂ ਉਸ ਹਸਤੀ ਨਾਲ ਜੁੜਿਆ ਨਹੀਂ ਹੁੰਦਾ। ਮਨ 'ਚ ਕੋਈ ਪ੍ਰਕਾਸ਼ ਗਿਆਨ ਨਹੀਂ ਹੁੰਦਾ, ਕਿਉਂਕਿ ਗੁਰੂ ਦੀ ਗੱਲ ਤੇ ਪੂਰਾ ਪਹਿਰਾ ਨਹੀਂ ਦਿੰਦਾ, ਗੁਰੂ ਦੀ ਗੱਲ ਅਨੁਸਾਰ ਜੀਵਨ ਜਿਉਂਦਾ ਨਹੀਂ, ਗੁਰੂ ਦੀ ਵਿਚਾਰ ਅਨੁਸਾਰ ਆਪਣਾ ਜੀਵਨ ਨਹੀਂ ਢਾਲਦਾ। ਫਿਰ ਉਹਦੇ ਬੰਧਨ ਨਹੀਂ ਟੁੱਟਦੇ, ਬੰਧਨ ਨਹੀਂ ਟੁੱਟਦੇ, ਵਿੱਚ ਹਉਮੈ ਭਰਮ ਨਾ ਜਾਈ। ਉਹਨਾਂ ਦੇ ਅੰਦਰ ਹਉਮੈ ਦਾ ਭਰਮ ਬਣਿਆ ਹੀ ਰਹਿੰਦਾ ਹੈ, ਇਹ ਭਰਮ ਨਹੀਂ ਜਾਂਦਾ, ਆਪਣਾ ਵੱਖਰਾਪਨ ਉਹਦਾ ਟਿਕਿਆ ਹੀ ਰਹਿੰਦਾ ਹੈ, ਪਰਮਾਤਮਾ ਨਾਲ ਇੱਕਮਿਕਤਾ ਨਹੀਂ ਹੁੰਦੀ, ਉਹਨਾਂ ਨੂੰ ਅੰਦਰੋਂ ਗਿਆਨ ਨਹੀਂ ਹੁੰਦਾ। ਜਿਵੇਂ ਜੇ ਸੋਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਮਾਨਵ ਬੰਦਾ ਐਸੇ ਕਰਮਾਂ ਵਿੱਚ ਉਲਝਿਆ ਰਹਿੰਦਾ ਹੈ, ਜਾਂ ਜਿਸ ਤਰ੍ਹਾਂ ਕੋਈ ਘੁੱਪ ਅੰਧੇਰੇ ਵਿੱਚ ਟੱਕਰਾਂ ਖਾਂਦਾ ਫਿਰਦਾ, ਠੇਡੇ ਖਾਂਦਾ ਫਿਰਦਾ, ਇਸ ਤਰ੍ਹਾਂ ਦਾ ਇਨਸਾਨ ਦਾ ਜੀਵਨ ਹੋ ਜਾਂਦਾ ਹੈ ਕਿ ਉਹਨੂੰ ਸੁਚੱਜਾ ਕਰਮ ਕਰਨ ਦੀ ਜਾਚ ਨਹੀਂ ਆਉਂਦੀ, ਕਿਹੜੇ ਕਰਮ ਕਰਨੇ, ਕਿਹੜੇ ਨਹੀਂ ਕਰਨੇ, ਵਿਵੇਕ ਵਿਚਾਰ ਨਹੀਂ ਪ੍ਰਾਪਤ ਹੁੰਦੀ। ਇਸ ਲਈ ਮਨ ਮਰਜ਼ੀ ਦੇ ਕਰਮ ਕਰਦੇ ਹੋਇਆਂ ਉਹ ਇਹਨਾਂ ਬੰਧਨਾਂ ਵਿੱਚ ਫਸਿਆ ਰਹਿੰਦਾ ਹੈ। ਖਾਲੀ ਜ਼ੁਬਾਨੋਂ ਜ਼ੁਬਾਨੀ ਗੱਲਾਂ ਨਾਲ ਕੁਛ ਨਹੀਂ ਬਣਦਾ। ਰਵਨੀ ਰਵੈ ਬੰਧਨ ਨਹੀਂ ਟੂਟੇ, ਵਿੱਚ ਹਉਮੈ ਭਰਮ ਨਾ ਜਾਈ। ਹਉਮੈ ਵਿੱਚ ਉਹਨਾਂ ਦਾ ਭਰਮ ਜਾਂਦਾ ਹੀ ਨਹੀਂ। ਸਤਿਗੁਰੂ ਮਿਲੈ ਤਾਂ ਹਉਮੈ ਟੂਟੈ, ਤਾਂ ਕੋ ਲੇਖੈ ਪਾਈ। ਤੇ ਜੇ ਸਤਿਗੁਰੂ ਨਾਲ ਸੱਚਾ ਮਿਲਾਪ ਹੋਵੇ, ਸਤਿਗੁਰੂ ਦਾ ਸੱਚਾ ਮਿਲਾਪ ਹੈ ਬਾਣੀ ਪੜ੍ਹਨੀ, ਬਾਣੀ ਤੇ ਵਿਸ਼ਵਾਸ ਕਰਨਾ, ਬਾਣੀ ਦੇ ਹੁਕਮਾਂ ਨੂੰ ਸਦਾ ਵਾਸਤੇ ਸੱਤ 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 ਕਰਕੇ ਜਾਣਨਾ ਭਈ ਬਾਣੀ ਦਾ ਕੋਈ ਹੁਕਮ ਗਲਤ ਹੋ ਹੀ ਨਹੀਂ ਸਕਦਾ। ਅੱਜ ਬੜੀ ਦੁਨੀਆ ਐਸੀ ਹੈ ਕਿ ਜਿਹੜੀ ਰਵਣੀ ਰਵੈ ਵਾਲੀ ਗੱਲ ਹੈ। ਬੜੀਆਂ ਕਥਾ ਵਾਰਤਾਂ ਕਰਨ ਵਾਲੇ, ਬੜੇ ਆਪਣੇ ਪਾਸ ਗੂੜ੍ਹ ਗਿਆਨੀ ਕਹਿਣ ਵਾਲੇ ਬੰਦੇ ਆਪਣੇ ਆਪ ਨੂੰ, ਕਈ ਕਈ ਪੁਸਤਕਾਂ ਲਿਖਣ ਵਾਲੇ, ਉਹ ਵੀ ਇਹੋ ਜਿਹੀ ਗੱਲਾਂ ਕਰਦੇ ਨੇ ਜੀ, ਪਰਮਾਤਮਾ ਪਰੰਤੂ ਕੁਝ ਨਹੀਂ ਹੁੰਦਾ ਜੀ, ਉਹ ਜੰਮਣਾ ਮਰਨਾ ਕੋਈ ਪਰਮਾਤਮਾ ਦੇ ਹੱਥ ਨਹੀਂ ਹੈ ਜੀ, ਇਹ ਪੰਜ ਤੱਤਵਾਂ ਦਾ ਸਰੀਰ ਕਿਸੇ ਵਿਧੀ ਨਾਲ ਜੁੜ ਜਾਂਦਾ ਹੈ, ਇਹਦੇ ਜੁੜਨ ਨਾਲ ਐਨਰਜੀ ਪੈਦਾ ਹੁੰਦੀ ਹੈ ਤੇ ਉਸ ਐਨਰਜੀ ਨਾਲ ਸਰੀਰ ਚੱਲਦਾ ਰਹਿੰਦਾ ਹੈ, ਐਨਰਜੀ ਵੇਸਟ ਹੁੰਦੀ ਹੈ, ਬੰਦਾ ਮਰ ਜਾਂਦਾ ਹੈ। ਇਹ ਇੰਗਲਿਸ਼ ਦੇ ਲਫ਼ਜ਼, ਸਾਇੰਸੀ ਲਫ਼ਜ਼ ਬੋਲ ਕੇ ਤੇ ਆਪਣੇ ਆਪ ਨੂੰ ਬੜਾ ਗਿਆਨੀ ਸਮਝਦੇ ਨੇ। ਬਾਈ, ਇਹ ਇਨਸਾਨ ਦੇ ਹੱਥ ਹੈ ਸਭ ਕੁਝ। ਇੱਥੇ ਗੁਰਬਾਣੀ ਦੀਆਂ ਪੰਕਤੀਆਂ ਕਿੱਧਰ ਗਈਆਂ ਜਦੋਂ ਅਸੀਂ ਇਹ ਗੱਲ ਆਖਦੇ ਹਾਂ ਕਿ ਜੀਵਨਾ ਮਰਨਾ ਸਾਡੇ ਆਪਣੇ ਹੱਥ ਹੈ, ਆਪਣੇ ਚੰਗੀ ਖੁਰਾਕ ਖਾਵਾਂਗੇ ਤੇ ਬਹੁਤੀ ਦੇਰੀ ਜੀਵਾਂਗੇ, ਮਾੜੇ ਖਾਣੇ ਖਾਵਾਂਗੇ ਤੇ ਮਰ ਜਾਵਾਂਗੇ, ਸਰੀਰ ਦੇ ਨਿਯਮ ਨਾ ਪਾਲਾਂਗੇ ਤੇ ਮਰ ਜਾਵਾਂਗੇ ਜਲਦੀ। ਫਿਰ ਗੁਰਬਾਣੀ ਦੇ ਹੁਕਮ, ਘਨ ਕਾਲੇ ਸਭ ਦਿਵਸ ਸਾਸ, ਨਹੀਂ ਬਟਨ ਘਟਨ ਤਿਲ ਸਾਰ। ਉਹ ਦਿਨ, ਘੜੀਆਂ, ਸਵਾਸ ਰੱਬ ਨੇ ਗਿਣ ਕੇ ਭੇਜੇ ਨੇ, ਇੱਕ ਤਿਲ ਸਾਰ ਵਧਦੇ ਘਟਦੇ ਨਹੀਂ। ਗੁਰਬਾਣੀ ਦੇ ਇਹ ਫਰਮਾਨ, ਇਹਨੂੰ ਅਸੀਂ ਝੂਠੇ ਨਹੀਂ ਕਰਦੇ ਇਹ ਗੱਲ ਕਹਿ ਕੇ। ਮਤਲਬ ਬਾਣੀ ਤੇ ਵਿਸ਼ਵਾਸ ਹੀ ਨਹੀਂ, ਐਵੇਂ ਖਾਲੀ ਜ਼ੁਬਾਨੋਂ ਜ਼ੁਬਾਨੀ ਕਥਾ ਵਾਰਤਾ ਕਰਨ ਵਾਲੇ ਇਹੋ ਜਿਹੇ ਵਿਚਾਰਵਾਨ ਜਿਹੜੇ ਨੇ, ਉਹਨਾਂ ਦੇ ਗੁਰੂ ਸਾਹਿਬ ਕਹਿੰਦੇ ਨੇ, ਬੰਧਨ ਨਹੀਂ ਟੂਟੇ ਵਿੱਚ ਹਉਮੈ ਭਰਮ ਨਾ ਜਾਈ। ਹਉਮੈ ਦਾ ਭਰਮ ਨਹੀਂ ਜਾਂਦਾ, ਮੈਂ ਮੈਂ ਮਿਟਦੀ ਨਹੀਂ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ ਵਾਲੀ ਅਵਸਥਾ ਬਣਦੀ ਨਹੀਂ। ਸਤਿਗੁਰ ਮਿਲੈ ਤਾਂ ਹਉਮੈ ਤੂਟੈ। ਹੁਣ ਸਤਿਗੁਰ ਦਾ ਸੱਚਾ ਮਿਲਾਪ ਹੋਵੇ। ਸਤਿਗੁਰ ਦੀ ਬਾਣੀ ਤੇ ਪੜ੍ਹਦੇ ਨੇ, ਬਾਣੀ ਦੇ ਵਿਚਾਰ ਵੀ ਕਰਦੇ ਨੇ, ਲੇਕਿਨ ਸੁਰਤ ਸ਼ਬਦ ਦਾ ਮਿਲਾਪ ਨਹੀਂ ਹੁੰਦਾ। ਸੁਰਤ ਸ਼ਬਦ ਦੇ ਹੁਕਮਾਂ ਨੂੰ ਪ੍ਰਵਾਨ ਨਹੀਂ ਕਰਦੀ, ਸ਼ਬਦਾਂ ਦੇ ਹੁਕਮਾਂ ਵਿੱਚ ਵਿਸ਼ਵਾਸ ਹੀ ਨਹੀਂ, ਆਪਣੀ ਮਨਮਤਾਂ ਵਿੱਚ ਰਲਾਈ ਜਾਂਦੇ ਨੇ। ਐਸੇ ਬੰਦੇ ਸਤਿਗੁਰ ਮਿਲੈ ਤਾਂ ਹਉਮੈ ਟੁੱਟੈ। ਇਹ ਉਹਨਾਂ ਨੂੰ ਮਿਲਾਪ ਨਹੀਂ ਹੁੰਦਾ, ਇਹ ਮਿਲੇ ਤਾਂ ਤਾਂ ਹੁੰਦਾ ਹੈ। ਬਾਣੀ ਦੇ ਵਿਸ਼ਵਾਸ ਬਣੇ, ਸੁਰਤ ਸ਼ਬਦ ਦਾ ਮੇਲ ਹੋ ਜਾਏ, ਬਾਣੀ ਦੇ ਹੁਕਮਾਂ ਨੂੰ ਸੁਰਤ ਪ੍ਰਵਾਨ ਕਰ ਲੇ, ਫਿਰ ਜਾ ਕੇ ਇਹ ਪਰਮਾਤਮਾ ਦੀ ਪ੍ਰਾਪਤੀ ਹੁੰਦੀ। ਹਰ ਹਰ ਨਾਮ ਭਗਤ ਪ੍ਰਿਆ ਪ੍ਰੀਤਮ ਨਾਨਾ। ਸਤਿਗੁਰ ਮਿਲੈ ਤਾਂ ਹਉਮੈ ਟੁੱਟੈ। ਸਤਿਗੁਰ ਮਿਲੇ ਇਸ ਤਰ੍ਹਾਂ ਤਾਂ ਹਉਮੈ ਟੁੱਟਦੀ ਹੈ, ਤਾਂ ਕੋ ਲੇਖੈ ਪਾਏ। ਫਿਰ ਸਾਡਾ ਉਹ ਧਾਰਮਿਕ ਕੀਤਾ ਹੋਇਆ ਕਰਮ ਜਾਂ ਸਾਡਾ ਬੋਲਿਆ ਚਾਲਿਆ, ਉਹ ਕਿਸੇ ਲੇਖੇ 'ਚ ਆਉਂਦਾ ਹੈ। ਨਹੀਂ ਤੇ ਗੁਰਮੁਖ ਬੋਲੇ ਸੋ ਥਾਇ ਪਵੈ, ਮਨਮੁਖ ਕੀ ਥਾਇ ਨਾ ਪਾਈ। ਹਰ ਹਰ ਨਾਮ ਭਗਤ ਪ੍ਰਿਆ ਪ੍ਰੀਤਮ। ਐਸਿਆਂ ਜੀਵਨ ਲਈ ਫਿਰ ਪਰਮਾਤਮਾ ਦੇ ਨਾਮ ਦੀ ਭਗਤੀ ਹੀ ਉਹ ਬਹੁਤ ਪ੍ਰਿਆ ਹੁੰਦੀ ਹੈ, ਬੜੀ ਪਿਆਰੀ ਹੁੰਦੀ ਹੈ। ਉਸ ਪ੍ਰਭੂ ਭਗਤੀ ਦੇ ਪ੍ਰੀਤਮ ਹਨ। ਉਹਨਾਂ ਨੂੰ ਫਿਰ ਉਹ ਪ੍ਰੀਤਮ ਸੁਖ ਸਾਗਰ ਉਰ ਧਾਰੈ। ਉਹ ਸੱਚਾ ਪ੍ਰੀਤਮ ਪ੍ਰਭੂ, ਉਹ ਸੁੱਖਾਂ ਦਾ ਸਾਗਰ ਹਿਰਦੇ ਵਿੱਚ ਧਾਰਨ ਹੋ ਜਾਂਦਾ ਹੈ। ਹਿਰਦੇ ਵਿੱਚ ਉਸ ਦਾ ਪ੍ਰਕਾਸ਼, ਉਸ ਦੀ ਹੋਂਦ ਦਾ ਅਹਿਸਾਸ ਇਹ ਹਿਰਦੇ ਵਿੱਚ ਮਹਿਸੂਸ ਹੁੰਦਾ ਹੈ, ਹਿਰਦੇ ਦ੍ਰਿੜ ਹੋ ਜਾਂਦਾ ਹੈ। ਉਹਨੂੰ ਯਕੀਨ ਹੋ ਜਾਂਦਾ ਹੈ ਕਿ ਮੇਰੇ ਅੰਦਰ ਬਾਹਰ ਹਰ ਪਾਸੇ ਉਹ ਪਰਮਾਤਮਾ ਵਸਿਆ ਹੋਇਆ ਹੈ। ਉਹਦੀ ਰਹਿਬਰੀ ਵਿੱਚ, ਉਹਦੀ ਦਿੱਤੀ ਸ਼ਕਤੀ ਨਾਲ ਹੀ ਮੈਂ ਕਰਮਸ਼ੀਲ ਹਾਂ। ਉਹਦੀ ਸ਼ਕਤੀ ਅੰਦਰ ਨਾ ਹੋਵੇ, ਇਨਸਾਨ ਕੋਲ ਕੋਈ ਕਰਮ ਨਹੀਂ ਹੋ ਸਕਦਾ।
ਹਰ ਹਰ ਨਾਮ ਭਗਤ ਪ੍ਰਿਆ ਪ੍ਰੀਤਮ ਸੁਖ ਸਾਗਰ ਉਰ ਤਾਰੇ। ਭਗਤ ਵਛਲ ਜਗ ਜੀਵਨ ਦਾਤਾ ਮਤ ਗੁਰਮਤਿ ਹਰ ਨਿਸਤਾਰੇ। ਭਗਤ ਵਛਲ, ਭਗਤੀ ਨਾਲ ਪਿਆਰ ਕਰਨ ਵਾਲਾ, ਉਹ ਪਰਮਾਤਮਾ ਜਿਹੜਾ ਬੰਦਗੀ ਨਾਲ ਪਿਆਰ ਕਰਨ ਵਾਲਾ ਹੈ, ਉਹ ਤੇ ਜਗਤ ਦਾ ਜੀਵਨ ਹੈ, ਇਸ ਸ੍ਰਿਸ਼ਟੀ ਦੀ ਜੀਵਨ ਹੈ, ਉਹਦੇ ਕਾਰਨ ਸ੍ਰਿਸ਼ਟੀ ਦਾ ਜੀਵਨ ਹੈ, ਵਰਨਾ ਸ੍ਰਿਸ਼ਟੀ ਮੁਰਦਾ ਹੈ। ਸਾਡੇ ਸਰੀਰਾਂ ਵਿੱਚ ਵੀ ਜਿੱਦਣ ਉਹਦੀ ਜੀਵਨ ਜੋਤ ਹੈ, ਅਸੀਂ ਜਿਉਂਦੇ ਹਾਂ, ਨਹੀਂ ਤੇ ਮਿੱਟੀ ਦੀ ਢੇਰੀ ਹੈ। ਇਹ ਮਿੱਟੀ ਦੀ ਢੇਰੀ ਵਿੱਚ ਜਿਹੜਾ ਜੀਵਨ ਹੈ ਨਾ, ਉਹ ਜਗ ਜੀਵਨ ਦਾਤੇ ਕਾਰਨ ਹੈ। ਜਗ ਜੀਵਨ ਦਾਤਾ ਹੈ ਉਸ ਦਾ ਮਾਲਕ। ਮਤ ਗੁਰਮਤਿ ਹਰ ਨਿਸਤਾਰੇ। ਫਿਰ ਗੁਰਮਤਿ ਵਾਲੀ ਵੀ ਜਿਹੜੀ ਮਤ ਬਣਦੀ, ਜਦੋਂ ਗੁਰੂ ਵਾਲੀ ਮਤ ਬਣਦੀ ਹੈ, ਹਰ ਨਿਸਤਾਰੇ, ਫਿਰ ਪਰਮਾਤਮਾ ਨਿਸਤਾਰਾ ਕਰਦਾ ਹੈ। ਜਿਹੜੀ ਗੱਲ ਉੱਪਰ ਆਈ ਕਿ ਬੋਲੋ ਰਾਮ ਕਰੇ ਨਿਸਤਾਰਾ, ਐਸਾ ਬੋਲਿਆ ਫਿਰ, ਐਸਾ ਬੋਲਿਆ ਜਿਹੜਾ ਰਾਮ, ਉਹ ਨਿਸਤਾਰਾ ਕਰਦਾ ਹੈ। ਜਦੋਂ ਮਨ ਅੰਦਰੋਂ ਵਿਸ਼ਵਾਸ ਵਿੱਚ ਹੋਵੇ ਕਿ ਪ੍ਰਭੂ ਦੀ ਹੋਂਦ ਹਸਤੀ ਤੇ ਵਿਸ਼ਵਾਸ ਹੋਵੇ, ਬਾਣੀ ਦੇ ਹੁਕਮਾਂ ਤੇ ਵਿਸ਼ਵਾਸ ਹੋਵੇ। ਮਨ ਸਿਉ ਜੂਝ ਮਰੈ ਪ੍ਰਭ ਪਾਏ। ਐਸਾ ਬੰਦਾ ਫਿਰ ਦੁਨੀਆ ਦੇ ਝਗੜੇ 'ਚ ਨਹੀਂ ਪੈਂਦਾ। ਮਨ ਸਿਉ ਜੂਝ, ਉਹ ਸਮਝਦਾ ਕਿ ਮੇਰਾ ਸਭ ਤੋਂ ਵੱਡਾ ਦੁਸ਼ਮਣ ਤੇ ਮੇਰਾ ਮਨ ਹੈ, ਜਿਹੜਾ ਇਸ ਰਾਮ ਨਾਮ ਦੀ ਬੰਦਗੀ ਵਿੱਚ ਨਹੀਂ ਜੁੜਦਾ, ਜਿਹੜਾ ਵਿਕਾਰਾਂ ਵਾਲੇ ਪਾਸੇ ਇਨਸਾਨ ਦੀ ਸੁਰਤੀ ਨੂੰ ਖਿੱਚੀ ਫਿਰਦਾ ਹੈ। ਇਸ ਲਈ ਉਹ ਮਨ ਨਾਲ ਹਠ ਕਰਕੇ, ਮਨ ਨਾਲ ਜੂਝ ਕੇ, ਮਨ ਨੂੰ ਵਿਕਾਰਾਂ ਤੋਂ ਰੋਕਦਾ ਹੈ, ਕਾਬੂ ਕਰਦਾ, ਵਸ ਕਰਦਾ ਹੈ। ਮਨ ਸਿਉ ਜੂਝ ਮਰੈ, ਫਿਰ ਉਹ ਵਿਕਾਰਾਂ ਵਾਲੇ ਪਾਸੋਂ ਮਰਦਾ ਹੈ, ਹਉਮੈ ਵਾਲੀ ਬਿਰਤੀ ਨੂੰ ਮਾਰਦਾ ਹੈ। ਉਹ ਆਤਮਿਕ ਮੌਤ ਜਿਹੜਾ ਵਿਕਾਰਾਂ ਵਿੱਚ ਮਰਿਆ ਹੋਇਆ ਸੀ, ਆਤਮਿਕ ਜ਼ਿੰਦਗੀ ਜਿਉਂਦਾ ਹੈ ਤੇ ਵਿਕਾਰਾਂ ਵਾਲੇ ਪਾਸੋਂ ਆਪਣੀ ਸੁਰਤੀ ਨੂੰ ਮਾਰਦਾ ਹੈ। ਪ੍ਰਭ ਪਾਏ, ਫਿਰ ਉਹ ਪ੍ਰਭੂ ਨੂੰ ਪ੍ਰਾਪਤ ਕਰਦਾ ਹੈ। ਦੁਨੀਆਦਾਰੀ ਵਾਲੇ ਪਾਸੇ ਮਾਰੇ ਤਾਂ। ਮਨਸਾ ਮਨੇ ਸਮਾਏ, ਫਿਰ ਮਨ 'ਚ ਉੱਠਦੇ ਫੁਰਨੇ ਉਹ ਮਨ 'ਚ ਹੀ ਸਮਾ ਜਾਂਦੇ ਨੇ, ਕਿਉਂਕਿ ਮਨ ਗਿਆਨ ਦੇ ਪ੍ਰਕਾਸ਼ ਦੇ ਕਾਰਨ ਉਹ ਹੋਛੀਆਂ ਚੀਜ਼ਾਂ ਜਿਹੜੀਆਂ ਝੂਠੀਆਂ ਸੱਚ ਦਿਸਦੀਆਂ ਸਨ, ਉਹ ਦਿਸ ਪੈਂਦਾ ਕਿ ਨਹੀਂ, ਇਹ ਕੂੜ ਹੈ, ਇਹ ਸੰਸਾਰ ਦੇ ਰਸ ਫੋਕੇ ਨੇ। ਦਿਸ ਪੈਂਦਾ, ਰਾਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਸ ਸੋ ਰਸ ਪਹਿਚਾਨਿਆ। ਇਹ ਰਸ ਛਾਡਾ ਉਹ ਰਸ ਆਵਾ, ਉਹ ਰਸ ਪੀਆ, ਇਹ ਰਸ ਨਹੀਂ ਭਾਵਾ। ਫਿਰ ਇਹ ਚੀਜ਼ਾਂ ਭਾਉਂਦੀਆਂ ਨਹੀਂ ਤੇ ਮਨਸਾ ਮਨ 'ਚ ਸਮਾ ਜਾਂਦੀ ਹੈ ਤੇ ਬੰਦੇ ਦਾ ਮਨ ਸਹਿਜ ਵਿੱਚ ਆ ਜਾਂਦਾ ਹੈ। ਨਾਨਕ ਕਿਰਪਾ ਕਰੇ ਜਗ ਜੀਵਨ, ਸਹਿਜ ਪਾਏ ਲਿਵ ਲਾਏ। ਇਹ ਹੈ ਕਿਰਪਾ। ਜੇ ਐਸੀ ਕਿਰਪਾ ਹੋ ਜਾਏ ਕਿ ਉਹ ਜਗਤ ਦਾ ਜੀਵਨ ਪਰਮਾਤਮਾ ਸਾਨੂੰ ਮਹਿਸੂਸ ਹੋਵੇ ਔਰ ਸਹਿਜ ਅਵਸਥਾ ਬਣ ਜਾਵੇ, ਮਨ ਅਡੋਲ ਹੋ ਜਾਵੇ। ਵਿਕਾਰ ਵਾਲੇ ਪਾਸੋਂ ਬੰਦੇ ਦੀ ਡੋਲਮ ਡੋਲ ਮਨ ਜਿਹੜਾ ਹੈ, ਕਬਹੂ ਜੀਅੜਾ ਊਭ ਚੜ੍ਹਦਾ, ਕਬਹੂ ਜਾਏ ਪਿਆਲਾ ਵਾਲੀ ਡਾਵਾਂ ਡੋਲ ਅਵਸਥਾ ਸਥਿਰ ਹੋ ਜਾਂਦੀ ਹੈ ਔਰ ਮਨ ਟਿਕ ਜਾਂਦਾ ਹੈ ਪ੍ਰਭੂ ਦੇ ਨਾਮ ਵਿੱਚ ਇੱਕ ਵਿਸ਼ਵਾਸ ਬਣਾ ਕੇ, ਉਹ ਸਹਿਜ ਪ੍ਰਾਪਤ ਹੁੰਦਾ ਹੈ। ਸਹਿਜ ਪਾਏ, ਉਸ ਫਿਰ ਸਹਿਜ ਅਵਸਥਾ ਨਾਲ ਪਿਆਰ ਹੋ ਕੇ ਲਿਵ ਲਾਏ, ਪਰਮਾਤਮਾ ਨਾਲ ਲਿਵ ਲੱਗਦੀ ਹੈ, ਸੁਰਤੀ ਜੁੜਦੀ ਹੈ। ਉਹਦੇ ਲਈ ਫਿਰ ਇਹ ਵੀ ਨਹੀਂ ਜ਼ਰੂਰੀ ਹੁੰਦਾ ਕਿ ਬੰਦਾ ਚੌਕੜਾ ਹੀ ਮਾਰੇਗਾ ਤਾਂ ਅੱਖਾਂ ਮੀਟ ਕੇ ਬੈਠੇਗਾ ਤਾਂ ਹੀ ਸਿਮਰਨ ਚੱਲੇਗਾ, ਨਹੀਂ। ਤੁਰਦਿਆਂ, ਫਿਰਦਿਆਂ, ਬੈਠਦਿਆਂ, ਉੱਠਦਿਆਂ ਸੁਰਤੀ ਚੋਂ ਉਹ ਪ੍ਰਭੂ ਦਾ ਨਾਮ ਭੁੱਲਦਾ ਹੀ ਨਹੀਂ। ਇੱਕ ਮਾਤਾ ਬੱਚੇ ਨੂੰ ਪਿਆਰ ਕਰਨ ਲਈ ਉਹ ਕੋਈ ਚੌਕੜਾ ਮਾਰਦੀ ਹੈ, ਕੋਈ ਅੱਖਾਂ ਮੀਟਦੀ ਹੈ? ਇੱਕ ਪਤਨੀ ਪਤੀ ਗਏ ਪਰਦੇਸ ਦੇ ਲਈ, ਕਿ ਅੱਖਾਂ ਮੀਟ ਕੇ ਚੌਕੜਾ ਮਾਰ ਕੇ ਉਹਦਾ ਸਿਮਰਨ ਕਰਦੀ ਹੈ? ਨਹੀਂ। ਬਹਿੰਦਿਆਂ, ਉੱਠਦਿਆਂ, ਤੁਰਦਿਆਂ ਫਿਰਦਿਆਂ ਹਰ ਘੜੀ ਯਾਦ, ਮਨ 'ਚ ਯਾਦ ਦੀ ਇੱਕ ਲਹਿਰ ਚੱਲਦੀ ਰਹਿੰਦੀ ਹੈ। ਇਸ ਤਰ੍ਹਾਂ ਜਦੋਂ ਪਰਮਾਤਮਾ ਦਾ ਰਿਸ਼ਤਾ ਮਹਿਸੂਸ ਹੋ ਜਾਏ ਕਿ ਮੇਰਾ ਪਰਮ ਪਿਤਾ ਹੈ, ਉਹ ਮੇਰੇ ਜੀਵਨ ਦਾ ਆਧਾਰ ਹੈ, ਮੇਰਾ ਆਸਰਾ ਹੈ, ਤਾਂ ਫਿਰ ਉਹ ਲਿਵ ਐਸੀ ਜੁੜਦੀ ਹੈ ਕਿ ਉਹ ਤੁਰਦਿਆਂ ਫਿਰਦਿਆਂ, ਬੈਠਦਿਆਂ ਉੱਠਦਿਆਂ ਇਹ ਲਿਵ ਟੁੱਟਦੀ ਨਹੀਂ, ਸਿਮਰਨ ਚੱਲਦਾ ਹੀ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।